ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਹੱਕ ਵਿੱਚ ਅੱਜ ਪਿੰਡ ਚੱਕ ਸਿਕੰਦਰ ਵਿਖੇ ਸਰਪੰਚ ਨਿਸ਼ਾਨ ਸਿੰਘ ਵੱਲੋਂ ਇੱਕ ਚੋਣ ਇਕੱਠ ਕਰਵਾਇਆ ਗਿਆ। ਇਸ ਮੌਕੇ ਹਲਕਾ ਖੇਮਕਰਨ ਦੇ ਵਿਧਾਇਕ ਸਰਵਣ ਸਿੰਘ ਧੁੰਨ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ।
ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਸੋਚ ਬੜੀ ਉੱਚੀ ਤੇ ਸੁੱਚੀ ਹੈ। ਜਿਹੜੀਆਂ ਪਾਲਿਸੀਆਂ, ਜਿਹੜੀਆਂ ਮੇਰੇ ਵੀਰੋ ਸਹੂਲਤਾਂ ਉਹ ਲੋਕਾਂ ਨੂੰ ਦੇ ਰਹੇ ਆ ਜਾਂ ਦੇਣੀਆਂ ਚਾਹੁੰਦੇ ਆ, ਉਹ ਵੀਰੋ ਲੋਕਾਂ ਨੂੰ ਕਰਜ਼ਾ ਮੁਕਤ ਕਰਨਾ ਚਾਹੁੰਦੇ ਆ। ਉਹ ਚਾਹੁੰਦੇ ਆ ਕਿ ਸਾਡੇ ਭੈਣ ਭਰਾ ਜਿਹੜੇ ਆ, ਉਹਨਾਂ ਨੂੰ ਜਦੋਂ ਕਿਤੇ ਕੋਈ ਬਿਮਾਰੀ ਸ਼ਮਾਰੀ ਵੀ ਪੈ ਜੇ, ਉਹਨਾਂ ਨੂੰ ਆਪਣੇ ਕੋਲੋਂ ਪੈਸੇ ਨਾ ਲਾਉਣੇ ਪੈਣ। ਦਸ ਲੱਖ ਦਾ ਉਹਨਾਂ ਨੇ ਜਿਹੜਾ ਬੀਮਾ ਵਾ, ਉਹ ਵੀਰੋ ਸਾਡੇ ਸਾਰੇ ਪਰਿਵਾਰਾਂ ਦਾ ਕਰਤਾ, ਜਿਹੜੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਮਿਸਾਲ ਹੈ। ਨੂੰ ਜ਼ੀਰੋ ਬਿੱਲ ਆਉਂਦਾ, ਆਪਾਂ ਨੂੰ ਵੀਰੋ ਕੋਈ ਬਿੱਲ ਭਰਨ ਦਾ ਜਿਹੜਾ ਮੇਰੇ ਵੀਰੋ ਅੱਗੇ ਡਰ ਹੁੰਦਾ ਸੀ, ਉਹ ਡਰ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡਾ ਖਤਮ ਕਰਤਾ। ਭਰਾਵੋ, ਜੇ ਆਪਾਂ ਪੈਨਸ਼ਨ ਦੀ ਗੱਲ ਕਰੀਏ ਤੇ ਹਰ ਮਹੀਨੇ ਸਾਡੇ ਬਜ਼ੁਰਗਾਂ ਨੂੰ ਜਿਹੜੀ ਪੈਨਸ਼ਨ ਹੈ, ਸਿੱਧੀ ਅਕਾਊਂਟ ਦੇ ਵਿੱਚ ਆਉਂਦੀ ਹੈ। ਹਰੇਕ ਸਹੂਲਤ, ਮੇਰਾ ਨਿਸ਼ਾਨ ਵੀਰ, ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਉਹ ਜਿਹੜਾ ਗਿਆਰਾਂ ਸੌ ਰੁਪਈਆ ਉਹਦੀ ਗੱਲ ਕਰਕੇ ਗਿਆ। ਅਸੀਂ ਹਰ ਵਾਰੀ ਵੀਰੋ ਵਿਧਾਨ ਸਭਾ ਦੇ ਵਿੱਚ ਜਦੋਂ ਜਾਂਦੇ ਆ ਤਾਂ ਜਿਹੜਾ ਆਹ ਬਜਟ ਅਗਲਾ ਮਾਰਚ ਨੂੰ ਜਿਹੜਾ ਸਰਕਾਰ ਨੇ ਬਜਟ ਲੈ ਕੇ ਆਉਣਾ, ਉਹਦੇ ਵਿੱਚ ਵੀਰੋ ਉਹ ਵੀ ਜਿਹੜਾ ਗਿਆਰਾਂ ਸੌ ਰੁਪਈਆ, ਉਹ ਵੀ ਸਰਕਾਰ ਨੇ ਸਹੂਲਤ ਜਿਹੜੀ ਹੈ ਉਹ ਸ਼ੁਰੂ ਕਰ ਦੇਣੀ ਹੈ। ਇੱਕੋ ਗਰੰਟੀ ਰਹਿ ਗਈ ਹੈ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਨੇ ਤਾਂ ਅਰਵਿੰਦ ਕੇਜਰੀਵਾਲ ਨੇ ਗਰੰਟੀਆਂ ਦਿੱਤੀਆਂ ਸੀ, ਇੱਕ ਗਰੰਟੀ ਰਹਿ ਗਈ ਹੈ ਗਿਆਰਾਂ ਸੌ ਵਾਲੀ। ਬਾਕੀ ਸਾਰੇ ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ ਸੀ ਉਹ ਪੂਰੀਆਂ ਕੀਤੀਆਂ। ਉਹ ਵੀ ਜਿਹੜਾ ਅਗਲਾ ਬਜਟ ਹੋਊਗਾ, ਉਹਦੇ ਵਿੱਚ ਜਿਹੜਾ ਵਾਅਦਾ ਉਹ ਵੀ ਪੂਰਾ ਕਰ ਦੇਣਾ। ਸੋ ਮੈਂ ਤੁਹਾਨੂੰ ਵੀਰੋ ਬੇਨਤੀ ਕਰਦਾ ਕਿ ਜਿਹੜੇ ਦੂਜੇ ਇੱਥੇ ਲੋਕ ਆਉਂਦੇ ਆ, ਉਹਨਾਂ ਦੀਆਂ ਗੱਲਾਂ ਕਰਦੇ ਹੋ। ਇੱਥੋਂ ਆਪਾਂ ਐਮਪੀ ਵੀ ਇੱਕ ਭਰਾ ਨੂੰ ਜਿਤਾ ਕੇ ਭੇਜਿਆ, ਇੱਕ ਪੈਸਾ ਵੀ ਮੇਰੇ ਵੀਰੋ ਉਹਦਾ ਕੋਈ ਫੰਡ ਦਾ ਆਪਣੇ ਇਲਾਕੇ ਵਿੱਚ ਆਇਆ? ਫਿਰ ਫਾਇਦਾ ਕੀ ਮੇਰੇ ਵੀਰੋ ਵੋਟਾਂ ਪਾਉਣ ਦਾ? ਜੇ ਆਪਾਂ ਮੇਰੇ ਵੀਰੋ ਆਪਾਂ ਐਮਐਲਏ ਕਿਉਂ ਚੁਣਦੇ ਆ, ਆਪਾਂ ਐਮਪੀ ਕਿਉਂ ਚੁਣਦੇ ਆ? ਉਹ ਤਾਂ ਚੁਣਦੇ ਆ ਕਿ ਸਾਡੇ ਹਲਕੇ ਦੀ, ਸਾਡੇ ਇਲਾਕੇ ਦੀ ਤਰੱਕੀ ਹੋਵੇ, ਸਾਡੇ ਹਲਕੇ ਦੀ ਡਿਵੈਲਪਮੈਂਟ ਹੋਵੇ। ਮੇਰੇ ਵੀਰੋ, ਜਿਹੜੇ ਆਪਾਂ ਵੱਡੇ ਵੱਡੇ ਨਾਅਰੇ ਦੇ ਕੇ ਜਾਂ ਭਰਾਵੋ, ਮੈਂ ਇੱਕ ਗੱਲ ਕਰਾਂ, ਜਿਹੜੀਆਂ ਇਹ ਲੋਕ ਗੱਲਾਂ ਕਰਦੇ ਆ ਨਾ, ਦੋਹਰੇ ਚਿਹਰੇ ਨਹੀਂ ਹੋਣੇ ਚਾਹੀਦੇ। ਜਾਂ ਤਾਂ ਬੰਦਾ ਕਵੇ ਕਿ ਠੀਕ ਆ ਜੀ, ਮੈਂ ਜਿਹੜਾ ਇਸ ਲੜਾਈ ਲਈ ਤੁਰਿਆ, ਮੈਂ ਆਹ ਲੜਾਈ ਲੜਨੀ ਹੈ। ਜੇ ਰਾਜਨੀਤੀ ਕਰਨੀ ਹੈ ਤੇ ਜੰਮ ਜੰਮ ਪਹਿਲਾਂ ਹੀ ਰਾਜਨੀਤੀ ਕਰਦੇ, ਫਿਰ ਇੰਨੇ ਕੰਮ ਕਰਨ ਦੀ ਕੀ ਲੋੜ ਸੀ? ਲੋਕਾਂ ਨੂੰ ਗੁੰਮਰਾਹ ਕਰਨ ਦੀ ਕੀ ਲੋੜ ਆ? ਰਾਜਨੀਤੀ ਕਰਨੀ ਆ, ਸਾਰੇ ਲੋਕਾਂ ਨੂੰ ਮੌਕਾ ਹੁੰਦਾ। ਕਿੰਨੀਆਂ ਚਾਰ ਪੰਜ ਪਾਰਟੀਆਂ ਇਲੈਕਸ਼ਨਾਂ ਲੜ ਰਹੀਆਂ, ਤੁਸੀਂ ਲੋਕਾਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਕਿਉਂ ਗੁੰਮਰਾਹ ਕਰਦੇ ਹੋ? ਅੱਗੇ ਸਾਡੇ ਮਾਝੇ ਦਾ ਕੋਈ ਥੋੜਾ ਨੁਕਸਾਨ ਹੋਇਆ? ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਪੋਤੇ ਇਸ ਜਹਾਨੋਂ ਤੁਰ ਗਏ ਐ। ਗਰਮ ਨਾਰੇ ਦੇਣੇ ਬਹੁਤ ਸੌਖੇ ਐ, ਤੇ ਜਿਹੜੇ ਜਦੋਂ ਵੀਰੋ ਜਿਹੜੇ ਪਰਿਵਾਰਾਂ ਨੂੰ ਭੁਗਤਣੀਆਂ ਪੈਂਦੀਆਂ, ਉਹਨਾਂ ਪਰਿਵਾਰਾਂ ਨੂੰ ਕੋਈ ਪੁੱਛੇ। ਉਹਨਾਂ ਲੋਕ ਪੰਥ ਦੀਆਂ ਟਾਹਰਾਂ ਮਾਰਦੇ ਫਿਰਦੇ ਆ, ਇਹਨਾਂ ਨੂੰ ਇੱਕ ਸਵਾਲ ਕਰਿਓ ਕਿ ਜਦੋਂ ਗੁਰੂ ਸਾਹਿਬ ਦਾ ਨਰਾਦਰ ਹੋਇਆ ਸੀ ਉਦੋਂ ਕਿਹਨਾਂ ਦੀ ਸਰਕਾਰ ਸੀ? ਜਦੋਂ ਸੌਦੇ ਸਾਧ ਨੂੰ ਮਾਫੀਆਂ ਦਿੱਤੀਆਂ ਸੀ ਉਦੋਂ ਕਿਹਦੀ ਸਰਕਾਰ ਸੀ? ਸਿਧਾਂਤਾਂ ਨੂੰ ਮਾਰ ਕੇ ਰੱਖਦਾ, ਤੀਜੇ ਦਿਨ ਜਥੇਦਾਰ ਬਦਲ ਦਿੰਦੇ ਆ, ਤੀਜੇ ਦਿਨ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਦੇ ਆ। ਉਹ ਕੌਣ ਕਰਦਾ ਹੈ? ਫਿਰ ਵੀਰੋ ਉਹ ਲੋਕ ਕਿਵੇਂ ਪੰਥ ਦੇ ਵਾਰਸ ਹੋ ਸਕਦੇ ਆ ਜਿਹੜੇ ਸਾਡੇ ਜਥੇਦਾਰਾਂ ਦੀ ਇੱਜ਼ਤ ਨਹੀਂ ਕਰ ਸਕਦੇ? ਆ ਤੁਸੀਂ ਆ ਮੇਰਾ ਭਰਾ ਹਰਮੀਤ ਹੁਣੇ ਬੋਲਣਾ, ਇਹ ਮੁੜ ਕੇ ਮੇਰੇ ਤੇ ਹੀ ਸੁੱਟਦਾ ਹੁੰਦਾ ਕਿ ਆ ਸਰਵਣ ਧੁੰਨ ਦਾ ਜੀ ਪੁਰਾਣਾ ਉਹ ਹਲਕੇ ਵਾਲਾ ਜੀ, ਯਾਰ ਇਹਦਾ ਵੀ ਰਿਹਾ ਭਰਾ ਦਾ, ਪਰ ਤੁਸੀਂ ਉਹਦੀ ਬੋਲ ਬਾਣੀ ਵੇਖੀ ਹੈ? ਕੱਲ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਰਹੇ ਐ, ਭਾਵੇਂ ਅੱਜ ਉਹ ਕਿਸੇ ਪਾਰਟੀ 'ਚ ਵੀ ਰਹੇ ਹੋਣ, ਪਰ ਸਾਡੇ ਉਹ ਸਾਬਕਾ ਜਥੇਦਾਰ ਹੈ, ਉਹਨਾਂ ਨੂੰ ਕਿਵੇਂ ਪੁੱਠਾ ਨਾਂ ਨਾ ਲੈ ਕੇ ਕੱਲ ਲਾਈਵ ਹੋ ਕੇ ਸੰਬੋਧਨ ਹੋ ਰਿਹਾ ਸੀ। ਯਾਰ ਇਹ ਕੋਈ ਗੱਲਾਂ ਵਾ? ਤੇਰੀ ਤਾਂ ਇੱਕ ਹੀ ਬੇਨਤੀ ਹੈ ਵੀਰੋ, ਗਿਆਰਾਂ ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਉਹ ਝਾੜੂ ਵਾਲਾ ਬਟਨ ਦਬਾ ਕੇ ਆਪਾਂ ਵੀਰੋ ਵੱਡੀ ਗਿਣਤੀ ਜਿਹੜੀ ਇਹ ਸੀਟ ਹੈ, ਇਹ ਮਾਝੇ ਦੀ ਵਕਾਰੀ ਸੀਟ ਹੈ, ਇਹਨੇ ਵੀਰੋ ਵੀਹ ਸੌ ਸਤਾਈ ਦਾ ਮੁੱਢ ਬੰਨਣਾ। ਇਹ ਆਪਾਂ ਹਰਮੀਤ ਸਿੰਘ ਸੰਧੂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਦੇ ਵਿੱਚ ਪਾਉਣੀ ਹੈ।
ਆ ਆਪਾਂ ਇਲੈਕਸ਼ਨ ਲੜਨੀ ਆ, ਵੋਟਾਂ ਪੈਣੀਆਂ ਆ, ਸਰਕਾਰ ਦਾ ਹਿੱਸਾ ਬਣਾਂਗੇ ਤੇ ਤਾਂ ਹੀ ਇਹ ਸਾਰੇ ਕੰਮ ਹੋ ਸਕਣਗੇ। ਆਪਾਂ ਸਾਰੀਆਂ ਗੱਲਾਂ ਜਾਣਦੇ ਹਾਂ, ਪਰ ਜਦੋਂ ਜਦੋਂ ਮੈਨੂੰ ਮੌਕਾ ਮਿਲਿਆ, ਜਦੋਂ ਜਦੋਂ ਵੀ ਤੁਸੀਂ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ, ਜਦੋਂ ਦਾ ਹੀ ਇਹ ਹਲਕਾ, ਇਹ ਪਿੰਡ ਜਿਹੜੇ ਆ ਉਹ ਤਰਨਤਾਰਨ ਨਾਲ ਜੁੜੇ ਆ, ਤੁਸੀਂ ਵੇਖੋਗੇ ਭਾਵੇਂ ਆ ਪੱਧਰੀ ਵਾਲੇ ਬੈਠੇ ਆ ਸਰਪੰਚ ਸਾਹਿਬਾਨ, ਛੋਟੀ ਪੱਧਰੀ ਵਾਲੇ ਬੈਠੇ ਆ, ਆ ਮਾਲੂਵਾਲ ਵਾਲੇ ਸਾਰੇ ਬੈਠੇ ਆ ਸਰਪੰਚ ਹੁਣੀ, ਤੁਸੀਂ ਵੇਖੋ ਸੜਕਾਂ ਦੇ ਜਾਲ ਵਿਛਾਤੇ ਇੱਥੇ, ਔਰ ਬੜੇ ਘੱਟ ਸਮੇਂ ਦੇ ਵਿੱਚ, ਬੜੇ ਘੱਟ ਸਮੇਂ ਦੇ ਵਿੱਚ ਪਹਿਲੀ ਇਲੈਕਸ਼ਨ ਇਹਨਾਂ ਪਿੰਡਾਂ ਦੀ ਦੋ ਹਜ਼ਾਰ ਬਾਰਾਂ ਚ ਹੋਈ ਹੈ।
ਔਰ ਪੰਜਾਂ ਸਾਲਾਂ 'ਚ ਹੀ ਮੇਰੀ ਕੋਸ਼ਿਸ਼ ਰਹੀ ਆ ਕਿ ਭਾਵੇਂ ਉਹ ਵੱਡੀ ਵੱਡੀ ਪੱਧਰੀ ਆ, ਭਾਵੇਂ ਛੋਟੀ ਪੱਧਰੀ ਆ, ਭਾਵੇਂ ਉਹ ਮੂਸੇ ਪਿੰਡ ਆ, ਭਾਵੇਂ ਉਹ ਭੋਜੀਆਂ ਪਿੰਡ ਆ, ਕਿਸੇ ਦਾ ਮਾੜਾ ਮੋਟਾ ਕੋਈ ਬਣਦਾ ਸੀ ਹਿੱਸਾ, ਤੁਸੀਂ ਹਿੱਸਾ ਵੀ ਨੱਪ ਨੁੱਪ ਕੇ ਲੈ ਗਏ। ਇੰਜ ਹੀ ਹੋਇਆ ਨਾ ਜੀ ਸਰਪੰਚ ਸਾਹਿਬ? ਸੋ ਇਸ ਕਰਕੇ ਮੈਨੂੰ ਤੇ ਉਂਝ ਹੀ ਮਾਣ ਆ ਤੁਹਾਡੇ ਤੇ। ਔਰ ਜਿੱਥੋਂ ਤੱਕ ਡਿਵੈਲਪਮੈਂਟ ਦਾ ਮਸਲਾ ਦੇਖੋ, ਅੱਜ ਅਸੀਂ ਵੀ ਫਕਰ ਨਾਲ ਕਹਿ ਸਕਦੇ ਹਾਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੋ ਬੇਨਤੀ ਕੀਤੀ ਉਹ ਕੁਝ ਆਉਂਦਾ ਰਿਹਾ ਆਪਣੇ ਹਲਕੇ 'ਚ। ਆ ਕਿੰਨਾ ਚਿਰ ਹੋਇਆ, ਮਹੀਨਾ ਡੇਢ ਮਹੀਨਾ ਹੀ ਹੋਇਆ ਨਾ, ਕਿੱਡੇ ਵੱਡੇ ਪ੍ਰੋਜੈਕਟ ਜੋ ਆਪਾਂ ਅੰਮ੍ਰਿਤਸਰੋਂ ਚੱਲਦੇ ਆ, ਆ ਪੰਡੋਰੀਆਂ ਥਾਣੀ ਲੰਘਦੇ ਆ, ਆ ਲਾਲੋ ਘੁੰਮਣ ਥਾਣੀ ਲੰਘਦੇ ਆ, ਕੋਟ ਥਾਣੀ ਲੰਘਦੇ ਆ, ਮੀਰਪੁਰ, ਮੱਝੂਪੁਰ, ਪੌਜੀਆਂ, ਮਾਲੂਵਾਲ ਆ ਜਾਂਦਾ ਆ, ਤੁਹਾਡੇ ਪਿੰਡ ਵੀ ਤੇ ਨਾਲ ਹੀ ਆ ਜ਼ਮੀਨ। ਇਹ ਪੱਧਰੀਆਂ ਤੱਕ ਇਹ ਜਿਹੜੀ ਸੜਕ ਆ, ਤੁਸੀਂ ਇਹ ਵੇਖੋ, ਮੇਰਾ ਖਿਆਲ ਆ ਪੰਦਰਾਂ ਸੋਲਾਂ ਕਿਲੋਮੀਟਰ ਦਾ, ਅਠਾਰਾਂ ਕਿਲੋਮੀਟਰ ਦਾ ਇਹ ਟੋਟਾ ਆ। ਇਹ ਪ੍ਰੋਜੈਕਟ ਨਹੀਂ ਗੇ? ਇਹ ਕੀ ਆ? ਇਹ ਪ੍ਰੋਜੈਕਟ ਨੇ ਤੁਹਾਡੇ। ਇਹ ਕਦੀ ਜ਼ਿੰਦਗੀ 'ਚ ਕਿਸੇ ਨੇ ਸੁਪਨਾ ਵੀ ਨਹੀਂ ਲਿਆ ਹੋਣਾ। ਕੋਈ ਕਹਿੰਦਾ ਸੀ ਕਿਲੋਮੀਟਰ ਹੀ ਬਣਾ ਦਿਓ, ਕੋਈ ਕਹਿੰਦਾ ਸੀ ਸਾਡੇ ਦੋ ਕਿਲੋਮੀਟਰ ਹੀ ਬਣਾ ਦਿਓ, ਪਰ ਇਹ ਇੱਕ ਤੁਹਾਡਾ ਪਿਆਰ ਹੈ, ਤੁਹਾਡਾ ਸਤਿਕਾਰ ਆ। ਔਰ ਮੈਨੂੰ ਵੀ ਇਹ ਗੱਲ ਹੁੰਦੀ, ਜਦੋਂ ਮੌਕਾ ਮਿਲੇ ਉਦੋਂ ਕਿੱਲੀ ਨੱਪ ਦੇਣੀ ਚਾਹੀਦੀ ਹੈ। ਤਾਂ ਮਸਲਾ ਇਹ ਪੰਜਾਬ ਦਾ ਮਸਲਾ, ਤੇ ਉਦੋਂ ਪੰਜਾਬ ਕਿੱਧਰ ਗਿਆ ਸੀ ਜਦੋਂ ਸੌਦੇ ਸਾਧ ਨੂੰ ਮਾਫੀ ਦਿੱਤੀ ਸੀ? ਔਰ ਫੈਸਲੇ ਇਹਨਾਂ ਦੇ ਸੀਗੇ, ਫੈਸਲੇ ਇਸੇ ਹਾਈ ਕਮਾਂਡ ਦੇ ਸੀ ਜਿਹੜੇ ਅੱਜ ਗੱਲਾਂ ਕਰਦੇ ਫਿਰਦੇ ਤੁਹਾਡੇ ਪਿੰਡਾਂ 'ਚ ਆ ਦੱਸਦੇ ਆ ਨਾ, ਇੱਥੇ ਬੀਬਾ ਜੀ ਆਏ ਸੀ। ਪਾਰਟੀ ਦੇ ਤੌਰ ਤੇ ਕੋਈ ਦਸ ਵੀ ਪੈ ਜਾਣ, ਮੈਂ ਕਹਿ ਨਹੀਂ ਸਕਦਾ, ਪਰ ਚੱਕ ਚੌਕੀ ਆ ਤੁਹਾਡੇ ਆਲੇ ਦੁਆਲੇ ਕੋਈ ਵੋਟ ਨਹੀਂ ਜੇ ਪੈਣੀ ਅਕਾਲੀ ਦਲ ਨੂੰ, ਇਹ ਭੁੱਲ ਜਾਣ। ਜ਼ਮਾਨਤਾਂ ਜ਼ਬਤ ਹੋਣੀਆਂ ਨੇ ਇਹਨਾਂ ਦੀਆਂ। ਦਾ ਇੱਕੋ ਬੇਨਤੀ ਕਰਦਾ ਕਿ ਗਿਆਰਾਂ ਨੂੰ ਵੋਟਾਂ ਪੈਣੀਆਂ ਨੇ, ਚੌਦਾਂ ਨੂੰ ਰਿਜ਼ਲਟ ਆਉਣਾ, ਕੱਲੇ ਕੱਲੇ ਪਿੰਡ ਦੀ ਗਿਣਤੀ ਹੋ ਜਾਣੀ ਆ। ਫਿਕਰ ਨਾ ਕਰੋ, ਤੁਹਾਡੇ ਸਾਰੇ ਕੰਮਾਂ ਦੀ ਅੱਜ ਮੈਂ ਜ਼ਿੰਮੇਵਾਰੀ ਲੈ ਕੇ ਚੱਲਿਆ।
ਠੀਕ ਆ ਜੀ।
ਓਏ ਆ ਜਾ, ਆ ਜਾ ਜਦਰਾ, ਆ ਜਾ, ਆ ਜਾ, ਆ ਜਾ, ਆ ਜਾ।
ਇਹ ਇਹ ਨਹੀਂ ਨਾ ਉੱਠਦੇ ਹੋ ਤਾਂ ਕਰਕੇ ਦੂਜਾ ਸਾਨੂੰ ਡੱਕਦੇ। ਇੱਕ ਜਕਾਰਾ ਲਾ ਦਿਓ ਜੀ।
ਬੋਲੇ।